ਸਤਿ ਸ਼੍ਰੀ ਅਕਾਲ ਸਭ ਨੂੰ, ਨਮਸਕਾਰ, ਗੁੱਡ ਮਾਰਨਿੰਗ। ਮੈਂ ਲਖਵਿੰਦਰ ਸਿੰਘ ਪਟਿਆਲਾ ਤੋਂ ਤੇ ਮੈਂ ਇੱਕ YouTube channel ਬਣਾਇਆ, ਜਿਸ ਤਹਿਤ ਮੈਂ ਕਿ ਜਿਹੜੀ ਜਾਣਕਾਰੀ ਆ ਉਹ ਪਿੰਡ ਦੇ ਲੋਕਾਂ ਤੱਕ ਪਹੁੰਚ ਸਕੇ, ਜੋ ਵੀ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਚੱਲ ਰਹੇ ਨੇ। ਕਈ ਵਾਰ ਕੀ ਆ, ਲੋਕਾਂ ਨੂੰ ਇਹਨਾਂ ਬਾਰੇ ਜਾਣਕਾਰੀ ਨਹੀਂ ਹੁੰਦੀ, ਜਿਸ ਕਰਕੇ ਉਹ ਇਸ ਸਕੀਮ ਦਾ ਲਾਭ ਲੈਣ ਤੋਂ ਪੈਂਡਿੰਗ ਰਹਿ ਜਾਂਦੇ ਹਨ। ਜਿਹੜਾ ਇਹ ਮੈਂ ਵੀਡੀਓ ਬਣਾਉਣ ਦਾ ਮੁੱਖ ਮਕਸਦ ਇਹ ਆ ਕਿ ਜਿਹੜੀ ਜਾਣਕਾਰੀ ਆ ਉਹਨਾਂ ਤੱਕ ਪਹੁੰਚ ਸਕੇ। ਇਹ ਵੀਡੀਓ ਮੈਂ ਜ਼ਿਆਦਾ ਲੰਬੀ ਨਹੀਂ ਕਰਨੀ, ਸਿਰਫ ਇਹਦੇ ਵਿੱਚ ਤੁਹਾਨੂੰ ਕੀ ਆ, PMAY ਪ੍ਰਧਾਨ ਮੰਤਰੀ ਆਵਾਸ ਯੋਜਨਾ ਬਾਰੇ ਸੂਚਨਾ ਦੇਣੀ ਹੈਗੀ ਕਿ ਆਪਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜੀ ਹੈਗੀ ਉਹ ਕਿੰਨਾ ਬੰਦਿਆਂ ਨੂੰ ਕੀ ਕੀ ਲਾਭ ਦਿੱਤੇ ਜਾ ਸਕਦੇ ਨੇ, ਕੌਣ ਕੌਣ ਇਹਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਹੁਣ ਤੱਕ ਕੀ ਕੁਛ ਕੀਤਾ ਜਾ ਚੁੱਕਾ। ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਪਹਿਲਾਂ ਆਪਣਾ ਗੱਲ ਕਰਾਂਗੇ, ਠੀਕ ਹੈ ਜੀ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ, ਜਿਹੜਾ ਇਹਦਾ ਸਰਵੇ ਆ ਨਵਾਂ, ਜੋ ਨਵਾਂ ਸਰਵੇ ਕੀਤਾ ਜਾਣਾ ਗਾ, ਉਹ ਸ਼ੁਰੂ ਹੋ ਚੁੱਕਾ ਗਾ। ਠੀਕ ਹੈ ਜੀ, 10 ਫਰਵਰੀ ਤੋਂ ਸ਼ੁਰੂ ਹੋਇਆ ਤੇ 31 ਮਾਰਚ ਉਹਦੀ ਲਾਸਟ ਡੇਟ ਹੈਗਾ, ਲਾਸਟ ਡੇਟ ਆ ਉਹਦੀ 31 ਮਾਰਚ, ਜੋ ਕਿ ਆ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ BDO ਦਫ਼ਤਰ ਦੁਆਰਾ ਕਰਵਾਇਆ ਜਾ ਰਿਹਾ ਹੈਗਾ। ਠੀਕ ਹੈ, ਜਿਸ ਦੇ ਵਿੱਚ ਕੀ ਹੈਗਾ, ਜਿਹੜੇ ਕਰਮਚਾਰੀ ਨੇ ਉਹ ਕਰ ਰਹੇ ਆ ਔਰ ਉਹਨਾਂ ਦੁਆਰਾ ਹੀ ਜਿਹੜੇ ਹੋਰ ਅੱਗੇ ਸਰਵੇਅਰ ਰੱਖੇ ਹੋਏ ਨੇਗੇ, ਉਹ ਪਿੰਡਾਂ ਦੇ ਵਿੱਚ ਕੀ ਆ ਜਾ ਕੇ ਇਹਨਾਂ ਦੀ ਐਂਟਰੀ ਕਰ ਰਹੇ ਨੇ, ਜਿਸ ਤਹਿਤ ਕੀ ਹੈਗਾ ਇਹਨਾਂ ਨੂੰ PMAY ਦਾ ਲਾਭ ਮਿਲ ਸਕੇ। ਜਿਹੜੀ ਫਸਟ ਐਂਟਰੀ ਆ ਇਹ ਕੀਤੀ ਜਾ ਰਹੀ ਹੈ, ਇਸ ਤੋਂ ਬਾਅਦ ਇਹਨਾਂ ਦੀ ਵੈਰੀਫਿਕੇਸ਼ਨ ਹੋਏਗੀ, ਤਾਂ ਉਸ ਤੋਂ ਬਾਅਦ ਹੀ ਅਗਲਾ ਇਹਨਾਂ ਨੂੰ ਜਿਹੜਾ ਅਗਲਾ ਲਾਭ ਮਿਲਿਆ ਜਾ ਸਕਦਾ ਹੈਗਾ। ਠੀਕ ਹੈ ਜੀ। ਹੁਣ ਜਿਹੜੀ ਇਹ PMAY ਦੀ ਕਿਸ਼ਤਾਂ ਨੇਗੀਆਂ, ਇਹ ਕਿਵੇਂ ਪੈਂਦੀਆਂ, ਜਿਹੜੀਆਂ ਜਾਂ ਹੁਣ ਤੱਕ ਪੈ ਚੁੱਕੀਆਂ ਨੇਗੀਆਂ, ਜਾਂ ਇਹਦੇ ਵਿੱਚ ਕਿੰਨਾ ਫੰਡ ਮਿਲਦਾ, ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਜਾਂ ਜਾਣਕਾਰੀ ਦੇਣਾ ਚਾਹੁੰਦਾ। ਜਿਹੜੀ ਪਹਿਲੀ ਕਿਸ਼ਤ ਹੈਗੀ ਉਹ 30,000 ਰੁਪਏ ਦੀ ਹੈਗੀ, ਠੀਕ ਹੈ ਜੀ। ਦੂਜੀ ਕਿਸ਼ਤ 72,000 ਰੁਪਏ ਦੀ ਆ, ਤੀਜੀ ਕਿਸ਼ਤ 18,000 ਰੁਪਏ ਦੀ ਆ ਔਰ ਨਰੇਗਾ ਤਹਿਤ 90 ਦਿਨ ਦਾ ਰੁਜ਼ਗਾਰ ਵੀ ਇਹਨਾਂ ਨੂੰ ਮੁਹੱਈਆ ਕਰਾਇਆ ਜਾਂਦਾ ਹੈਗਾ, ਜਿਸ ਨਾਲ ਕੀ ਆ, ਇਹ ਜਿਹੜਾ ਲੇਬਰ ਦਾ ਕੰਮ ਆ ਜਾਂ ਮਜ਼ਦੂਰੀ ਦਾ ਕੰਮ ਆ, ਉਹ ਆਪਣੇ ਪੱਧਰ ਤੇ ਆਪ ਹੀ ਕਰ ਲੈਂਦੇ ਨੇ, ਤਾਂ ਇਸ ਚੀਜ਼ ਦਾ ਵੀ ਇਹਨਾਂ ਨੂੰ ਲਾਭ ਮਿਲਦਾ ਗਾ। ਠੀਕ ਹੈ ਜੀ। ਜਿਹੜੇ PMAY scheme ਤਹਿਤ ਕੀ ਨੇਗੀਆਂ ਕਮੀਆਂ ਹੁੰਦੀਆਂ ਨੇਗੀਆਂ ਜਾਂ ਸਮੱਸਿਆਵਾਂ ਹੁੰਦੀਆਂ ਨੇ, ਉਹਨਾਂ ਬਾਰੇ ਵੀ ਮੈਂ ਤੁਹਾਨੂੰ ਇਸ ਬਾਰੇ ਇਸ ਵਿੱਚ ਜਾਣਕਾਰੀ ਦੇਣਾ ਚਾਹਾਂਗਾ ਥੋੜ੍ਹੀ ਜਿਹੀ। ਠੀਕ ਹੈ ਜੀ। ਕੀ ਹੈ, ਔਰਤਾਂ ਨੂੰ ਮੁੱਖ ਬਿਨੈਕਾਰ ਹਾਊਸਹੋਲਡ ਬਣਾਉਣ ਦੇ ਵਿੱਚ ਕੀ ਹੈ, ਕਈ ਵਾਰ ਕੁਤਾਹੀ ਵਰਤੀ ਜਾਂਦੀ ਸੀ, ਲੇਕਿਨ ਹੁਣ ਤਾਂ ਸੈਂਟਰ ਗਵਰਨਮੈਂਟ ਵੱਲੋਂ ਹੀ ਇਸ ਚੀਜ਼ ਨੂੰ ਹਟਾ ਦਿੱਤਾ ਗਿਆ ਹੈਗਾ। ਤਾਂ ਉਹਨਾਂ ਵੱਲੋਂ ਕੀ ਹੈਗਾ, ਇਸ ਚੀਜ਼ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈਗਾ, ਜਿਹੜੀ ਇਸਤਰੀਆਂ ਨੇਗੀਆਂ ਉਹਨਾਂ ਨੂੰ ਹੀ ਹਾਊਸਹੋਲਡ ਬਣਾਇਆ ਜਾਵੇ। ਇਸ ਦਾ ਮੁੱਖ ਕਾਰਨ ਕੀ ਹੈ, ਜਿਹੜੇ ਜੈਂਟਸ ਨੇ ਜਾਂ ਮਰਦ ਨੇਗੇ, ਉਹ ਕੀ ਆ, ਜਿਹੜੇ ਪਿੰਡਾਂ ਦੇ ਨਾਲ ਸੰਬੰਧਿਤ ਨੇਗੇ, ਜਾਂ ਤਾਂ ਉਹ ਕੰਬਾਈਨਾਂ ਦੇ ਕੰਮ ਕਰਦੇ ਨੇ, ਮਿਸਤਰੀ ਨਾਲ ਕੰਮ ਕਰਦੇ ਨੇ ਜਾਂ ਕਿਤੇ ਮਜ਼ਦੂਰੀ ਕਰਦੇ ਨੇ ਪਿੰਡਾਂ ਦੇ ਵਿੱਚ। ਜਦੋਂ ਕੋਈ ਉਹਨਾਂ ਨੂੰ ਅਦਾਇਗੀ ਹੋਣ ਦਾ ਟਾਈਮ ਹੁੰਦਾ, ਉਹ ਸਮੇਂ ਸਿਰ ਨਹੀਂ ਮਿਲ ਪਾਉਂਦੇ, ਜਿਸ ਕਰਕੇ ਉਹਨਾਂ ਦੀ ਅਦਾਇਗੀ ਰੁਕ ਜਾਂਦੀ ਹੈਗੀ। ਇਸੇ ਲਈ ਜਿਹੜਾ ਹੁਣ ਜਿਹੜੀ ਔਰਤ ਹੈਗੀ ਉਸ ਨੂੰ ਹੀ ਹਾਊਸ ਹੋਲਡ ਬਣਾਇਆ ਜਾਂਦਾ ਗਾ। ਅਗਰ ਜੇਕਰ ਕਿਸੇ ਬਿਨੈਕਾਰ ਦੀ, ਦੂਜਾ ਪੁਆਇੰਟ ਆ, ਜੇਕਰ ਕਿਸੇ ਬਿਨੈਕਾਰ ਦੀ ਮੌਤ ਹੋ ਜੇ ਤਾਂ ਉਸ ਦਾ ਲਾਭ ਉਸ ਦੀ ਪਤਨੀ ਨੂੰ ਦਿੱਤਾ ਜਾਂਦਾ। ਤੀਜਾ ਪੁਆਇੰਟ, ਜੇਕਰ ਲਾਭਕਾਰ ਦੀ ਪਤਨੀ ਅਤੇ ਪਤੀ ਦੋਨਾਂ ਦੀ ਮੌਤ ਹੋ ਜਾਵੇ ਤਾਂ ਉਸ ਦੇ ਪਰਿਵਾਰ ਦੇ ਵਿੱਚ ਜੇ ਕੋਈ ਬੱਚਾ ਵੱਡਾ ਗਾ ਤਾਂ ਉਸ ਨੂੰ ਲਾਭ ਦਿੱਤਾ ਜਾ ਸਕਦਾ ਗਾ, ਜਿਹਦੇ ਸੰਬੰਧ ਦੇ ਵਿੱਚ ਹੈ ਜਿਹੜੇ ਹੋਰ ਪਰਿਵਾਰਿਕ ਮੈਂਬਰ ਨੇ ਉਹ ਸਾਰੇ ਲਿਖ ਕੇ ਦੇਣਗੇ ਤਾਂ ਹੀ ਇਹ ਕੀਤਾ ਜਾ ਸਕਦਾ ਗਾ। ਠੀਕ ਹੈ ਜੀ। ਚੌਥਾ ਪੁਆਇੰਟ, ਲਾਭਪਾਤਰੀ ਦੇ ਖਾਤੇ ਵਿੱਚ ਜਿਹੜੀ ਕਿਸ਼ਤ ਆਉਂਦੀ ਆ, ਕਈ ਵਾਰ ਉਸ ਨੂੰ ਉਹ ਘਰੇਲੂ ਕੰਮਾਂ ਵਾਸਤੇ ਯੂਜ਼ ਕਰ ਲੈਂਦਾ, ਜੋ ਕਿ ਬਿਲਕੁਲ ਸਹੀ ਨਹੀਂ ਹੈ, ਗਲਤ ਹੈ। ਅਗਰ ਜੇ ਕਿਸ਼ਤ ਆਈ ਹੈ ਤਾਂ ਉਸ ਨੂੰ ਉਸੇ ਕੰਮ ਵਾਸਤੇ ਯੂਜ਼ ਕੀਤਾ ਜਾਵੇ ਜਿਸ ਵਾਸਤੇ ਆਈ ਹੈਗੀ, ਮਕਾਨ ਬਣਾਉਣ ਵਾਸਤੇ। ਪੰਜਵਾਂ ਕਾਰਨ ਕੀ ਆ? ਕਈ ਵਾਰ ਕੀ ਆ, ਆਧਾਰ ਕਾਰਡ ਆਪਣੇ ਖਾਤੇ ਨਾਲ ਲਿੰਕ ਨਹੀਂ ਹੁੰਦਾ, ਜਿਸ ਕਰਕੇ ਉਹਨਾਂ ਦੀ ਅਦਾਇਗੀ ਨਹੀਂ ਹੋ ਪਾਉਂਦੀ ਹੈਗੀ। ਕਿਉਂ? ਜਦ ਤੱਕ ਉਹ ਆਧਾਰ ਕਾਰਡ ਨਾਲ ਆਪਣਾ ਖਾਤਾ ਲਿੰਕ ਨਹੀਂ ਕਰਾਏਗਾ ਲਾਭਪਾਤਰੀ, ਉਦੋਂ ਤੱਕ ਉਹਨਾਂ ਦੀ ਅਦਾਇਗੀ ਨਹੀਂ ਹੋ ਸਕਦੀ। ਤੇ ਹੁਣ ਜਿਹੜਾ ਸਰਵੇ ਚੱਲ ਰਿਹਾ, ਇਸ ਬਾਰੇ ਮੈਂ ਤਾਂ ਆਪ ਨੂੰ ਦੱਸ ਸਕਦਾ ਜਾਂ ਦੱਸਣਾ ਚਾਹੁੰਦਾ ਗਾ, ਹੁਣ ਤੱਕ ਅੱਜ ਦੀ ਮਿਤੀ ਤੱਕ ਜਿਹੜਾ ਸਰਵੇ ਹੈਗਾ ਉਹ 1.5 ਲੱਖ ਦੇ ਆਸ-ਪਾਸ ਹੋ ਚੁੱਕਾ ਪੰਜਾਬ ਦੇ ਵਿੱਚ, ਲਾਭਪਾਤਰੀ ਦੁਆਰਾ ਜਿਹੜਾ ਕੀਤਾ ਜਾ ਚੁੱਕਾ ਗਾ ਸਰਵੇ ਦੇ ਵਿੱਚ। ਠੀਕ ਹੈ, ਵੀ ਇਹਨਾਂ ਨੂੰ ਕੀ ਜਿਹੜੇ 1.5 ਲੱਖ ਬੰਦੇ ਨੇਗੇ, ਇਹਨਾਂ ਦਾ ਸਰਵੇ ਕੀਤਾ ਜਾ ਚੁੱਕਾ ਗਾ। ਠੀਕ ਹੈ। ਇਸ ਤੋਂ ਇਲਾਵਾ ਹੋਰ ਕੀ ਹੈਗਾ? ਜਿਹੜੇ ਪਿਛਲੇ ਸਾਲ ਦੇ ਸਰਵੇ ਹੋਏ ਸੀਗੇ, 2011 ਦੇ ਸੈਂਸਸ ਦਾ ਜਿਹੜਾ ਸਰਵੇ ਹੋਇਆ ਸੀਗਾ, ਉਸ ਦੇ ਵਿੱਚ ਕੀ ਸੀ? ਜਿਹੜੇ ਗਰੀਬ ਸੀਗੇ ਪਰਿਵਾਰ ਸੀਗੇ ਤੇ ਆਰਥਿਕ ਤੌਰ ਤੇ SC BC ਸੀਗੇ, ਉਹਨਾਂ ਦੇ ਸਰਵੇ ਦੌਰਾਨ ਕੀ ਆ, 2019 ਦੇ ਵਿੱਚ ਜਿਹੜੇ ਘਰ ਲਏ ਗਏ ਸੀਗੇ, ਉਹਨਾਂ ਨੂੰ ਹੁਣ ਤੱਕ ਬਣਾਇਆ ਜਾ ਰਿਹਾ ਸੀ, ਜਿਨ੍ਹਾਂ ਵਿੱਚੋਂ ਤਕਰੀਬਨ 82,764 ਜਿਹੜੇ ਲਾਭਪਾਤਰੀ ਸੀਗੇ ਉਹ ਟਾਰਗੇਟ ਦੇ ਵਿੱਚ ਲਏ ਗਏ ਸੀਗੇ, ਜਿਸ ਦੇ ਵਿੱਚੋਂ ਕਿ 38,123 ਹੁਣ ਤੱਕ ਬਣਾ ਦਿੱਤੇ ਗਏ ਨੇਗੇ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਗੱਲ ਆਉਂਦੀ ਹੈਗੀ, ਜਿਹੜਾ ਹੁਣ ਸਰਵੇ ਚੱਲ ਰਿਹਾ ਹੈਗਾ, ਉਹਦੀਆਂ ਹਦਾਇਤਾਂ ਕੀ ਨੇਗੀਆਂ? ਇਹ ਹਦਾਇਤਾਂ ਤੁਹਾਨੂੰ ਸ਼ੇਅਰ ਕੀਤੀਆਂ ਸਕਰੀਨ ਦੇ ਵਿੱਚ ਮੈਂ। ਇਹਦਾ ਮੇਨ ਮਕਸਦ ਇਹ ਹੈ ਜਿਹੜਾ ਤੁਹਾਨੂੰ ਹਦਾਇਤਾਂ ਦਾ ਪਤਾ ਹੋਵੇ, ਕਿਉਂਕਿ ਇਹਦੇ ਵਿੱਚ ਜਿਹੜੇ ਗਰੀਬ ਲਾਭਪਾਤਰੀ ਨੇਗੇ ਉਹਨਾਂ ਨੂੰ ਸ਼ਾਇਦ ਲਿਆ ਜਾ ਰਿਹਾ, ਬਹੁਤ ਘੱਟ ਗਿਣਤੀ ਦੇ ਵਿੱਚ ਲਿਆ ਜਾ ਰਿਹਾ ਇਸ ਦੇ ਵਿੱਚ, ਪਰੰਤੂ ਜਿਹੜੇ ਹੋਰ ਪਿੰਡ ਦੇ ਵਿੱਚ ਮੋਹਤਬਾਰ ਬੰਦੇ ਹੁੰਦੇ ਨੇਗੇ, ਉਹ ਆਪਣੀ ਅਪਰੋਚ ਕਰਕੇ ਇਹ ਸਰਵੇ ਕਰਾਉਣ ਦੇ ਵਿੱਚ ਜ਼ਿਆਦਾ ਮਾਹਿਰ ਨੇਗੇ। ਇਸੇ ਲਈ ਇਹਨਾਂ ਨੂੰ ਇਹ ਜਿਹੜੀ ਹਦਾਇਤਾਂ ਨੇ ਇੱਕ ਵਾਰ ਪੜ੍ਹ ਲਿਆ ਜਾਵੇ, ਸਰਵੇਅਰ ਪੜ੍ਹ ਲੈਣ, ਕਰਮਚਾਰੀ ਪੜ੍ਹ ਲੈਣ, ਵੀ ਇਸ ਦਾ ਲਾਭ ਸਿਰਫ ਗਰੀਬ ਪਰਿਵਾਰਾਂ ਨੂੰ ਦਿੱਤਾ ਜਾ ਸਕੇ। ਜਿਹੜੇ ਦੂਜੇ ਸਰਵੇ ਹੋ ਰਿਹਾ, ਫੇਕ ਸਰਵੇ ਹੁੰਦਾ, ਜਾਂ ਫੇਕ ਨਹੀਂ ਕਹਿਣਾ ਚਾਹਾਂਗਾ, ਗਲਤ ਕਹਿ ਲਓ, ਗਲਤ ਹੈ, ਕਿਉਂਕਿ ਕਿਸੇ ਦਾ ਘਰ ਕਿਤੇ ਬਣਿਆ ਹੁੰਦਾ ਗਾ ਤੇ ਪਰ ਉਹ ਕੀ ਆ, ਜਾ ਕੇ ਆਪਣੇ ਡੰਗਰਾਂ ਦੇ ਬਾੜੇ ਦੀ ਜਾਂ ਕਿਤੇ ਹੋਰ ਦੀ ਫੋਟੋ ਕਰਾਉਂਦੇ ਨੇ ਜਾਂ ਸਰਵੇ ਕਰਾਉਂਦੇ ਨੇ, ਉਹ ਬਿਲਕੁਲ ਗਲਤ ਆ। ਇਹ ਹਦਾਇਤਾਂ ਨੇਗੀਆਂ ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ, ਕੋਈ ਪਲਾਸਟਿਕ, ਪੋਲੀਥੀਨ, ਟਾਈਲਾਂ ਹਨਾ, ਜਾਂ ਬਾਂਸ ਦਾ ਘਰ ਬਣਾਇਆ ਹੋਇਆ, ਉਦੋਂ ਹੀ ਕੰਸੀਡਰ ਕੀਤਾ ਜਾਊਗਾ, ਇੱਟਾਂ ਦਾ, ਲੱਕੜ ਦਾ ਹਨਾ। ਪਰ ਜਿਹੜੇ ਕੋਈ ਪਹਿਲਾਂ ਹੀ ਘਰ ਪੱਕੇ ਨੇਗੇ, ਉਹਨਾਂ ਨੂੰ ਨਾ ਲਿਆ ਜਾਵੇ, ਕਿਉਂਕਿ ਜੇਕਰ ਤੁਸੀਂ ਕਿਸੇ ਹੁਣ ਪੱਕੇ ਮਕਾਨ ਵਾਲੇ ਨੂੰ ਲਾਭ ਦਿੰਦੇ ਹੋ ਤਾਂ ਕਿਸੇ ਗਰੀਬ ਦਾ ਲਾਭ ਉਹਦੇ ਪੱਲੇ ਤੋਂ ਦੂਰ ਹੋ ਜਾਂਦਾ ਗਾ, ਵੀ ਐਸੀ ਗਲਤੀ ਨਾ ਕਰੋ। ਆਪ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ। ਜੇ ਤੁਹਾਨੂੰ ਇਹ ਮੇਰੀ ਵੀਡੀਓ ਯੂਜ਼ਫੁਲ ਲੱਗੀ ਤਾਂ ਹੋਰ ਵੀਡੀਓ ਪਾਉਣ ਲਈ ਜਾਂ ਦੇਖਣ ਲਈ ਇਹ ਜਿਹੜਾ ਮੇਰਾ ਚੈਨਲ ਆ ਨਿਊ ਬਣਾਇਆ ਗਿਆ, ਇਸ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਜਾਂ ਅਪਡੇਟਸ ਤੁਹਾਨੂੰ ਨਵੀਂ ਨਵੀਂ ਡੇਟਾਂ ਨੂੰ ਮਿਲ ਸਕਣ। ਧੰਨਵਾਦ।